ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਭਾਰਤ ਨੇ ਹਮੇਸ਼ਾ ਹੀ ਆਪਣੀ ਤਾਕਤ, ਸਮਰਪਣ ਅਤੇ ਅਡੋਲ ਬਹਾਦਰੀ ਨਾਲ ਦੁਨੀਆ ਨੂੰ ਪ੍ਰਭਾਵਿਤ ਕੀਤਾ ਹੈ। ਭਾਵੇਂ ਇਤਿਹਾਸਕ ਜੰਗਾਂ ਹੋਣ ਜਾਂ ਵਿਸ਼ਵ ਪੱਧਰ ਤੇ ਕੂਟਨੀਤਕ ਪ੍ਰਭਾਵ, ਭਾਰਤ ਨੇ ਹਮੇਸ਼ਾ ਆਪਣੀ ਪਹਿਚਾਣ ਬਣਾਈ ਹੈ ਤੇ ਅੱਜ ਹੁਣ ਮੁੜ ਭਾਰਤ ਨੇ ਇੱਕ ਹੋਰ ਨਵੀਂ ਪ੍ਰਾਪਤੀ ਵੱਲ ਕਦਮ ਪੁੱਟਿਆ ਹੈ। ਜੀ ਹਾਂ, ਭਾਰਤੀ ਫੌਜ ਜੋ ਹਮੇਸ਼ਾ ਆਪਣੀ ਬਹਾਦਰੀ ਅਤੇ ਦਲੇਰੀ ਲਈ ਜਾਣੀ ਜਾਂਦੀ ਹੈ, ਹੁਣ ਉਹਨਾਂ ਨੇ ਇੱਕ ਹੋਰ ਕਦਮ ਅੱਗੇ ਵਧਾਇਆ ਹੈ। ਅਸੀਂ ਗੱਲ ਕਰ ਰਹੇ ਹਾਂ ਬਾਜ਼ ਅਟੈਕ ਡਰੋਨ ਦੀ, ਜੋ ਭਾਰਤੀ ਫੌਜ ਦੀ ਤਾਕਤ ਨੂੰ ਹੋਰ ਵਧਾਉਣ ਵਾਲਾ ਹੈ। ਬਾਜ ਡਰੋਨ ਪੂਰੀ ਤਰ੍ਹਾਂ ਭਾਰਤੀ ਫੌਜ ਵੱਲੋਂ ਤਿਆਰ ਕੀਤਾ ਗਿਆ ਹੈ ਤੇ ਖਾਸ ਡਰੋਨ ਦੁਸ਼ਮਣ ਤੇ ਹਮਲਾ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੈ। ਇਹ ਡਰੋਨ ਨਾ ਸਿਰਫ ਉਡਾਨ ਭਰਨ 'ਚ ਸਗੋਂ ਦੁਸ਼ਮਣ ਤੇ ਹਮਲਾ ਕਰਨ 'ਚ ਵੀ ਬਹੁਤ ਸ਼ਕਤੀਸ਼ਾਲੀ ਹੈ। ਇਸ 'ਚ ਰਾਕੇਟ ਲਾਂਚਰ ਅਤੇ ਕਈ ਤਰ੍ਹਾਂ ਦੇ ਹਥਿਆਰ ਨੇ, ਜਿਸ ਕਾਰਨ ਇਹ ਕਿਸੇ ਵੀ ਸਥਿਤੀ 'ਚ ਕਾਫੀ ਕਾਰਗਰ ਸਾਬਤ ਹੋਵੇਗਾ। ਬਾਜ ਡਰੋਨ ਦੀ ਖਾਸੀਅਤ ਇਹ ਹੈ ਕਿ ਇਹ 1 ਮਿੰਟ 'ਚ 1 ਕਿਲੋਮੀਟਰ ਦੀ ਦੂਰੀ ਤੈਅ ਕਰ ਸਕਦਾ ਹੈ ਤੇ 50 ਕਿਲੋਗ੍ਰਾਮ ਤੱਕ ਦੇ ਵਿਸਫੋਟਕ ਨੂੰ ਲਿਜਾ ਸਕਦਾ ਹੈ। ਇਸ ਤੋਂ ਇਲਾਵਾ ਇਸ 'ਚ ਕੈਮਰਾ ਤੇ ਰਾਕੇਟ ਲਾਂਚਰ ਵੀ ਹੈ, ਜਿਸ ਨਾਲ ਟਾਰਗੇਟ ਨੂੰ ਸਹੀ ਤਰੀਕੇ ਨਾਲ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਇਹ ਡਰੋਨ ਬਹੁਤ ਸਟੀਕ ਹੈ ਤੇ ਕਦੇ ਵੀ ਨਿਸ਼ਾਨੇ ਤੋਂ ਨਹੀਂ ਖੁੰਝਦਾ ਹੈ। ਇਸ ਦੇ ਨਾਲ ਹੀ ਇਹ ਡਰੋਨ ਆਟੋਮੈਟਿਕ ਮਸ਼ੀਨ ਗਨ ਅਤੇ AK-47 ਵਰਗੀਆਂ ਬੰਦੂਕਾਂ ਨਾਲ ਵੀ ਲੈਸ ਹੈ, ਜਿਸ ਦਾ ਉਦੇਸ਼ ਦੁਸ਼ਮਣ ਦੇ ਟਿਕਾਣਿਆਂ ਨੂੰ ਸ਼ੁੱਧਤਾ ਨਾਲ ਨਸ਼ਟ ਕਰਨਾ ਅਤੇ ਭਾਰਤੀ ਫੌਜ ਨੂੰ ਹੋਰ ਸਮਰੱਥ ਬਣਾਉਣਾ ਹੈ। ਇਹ ਡਰੋਨ ਉੱਚ ਤਕਨੀਕੀ ਵਿਸ਼ੇਸ਼ਤਾਵਾਂ ਨਾਲ ਲੈਸ ਹੈ, ਜੋ ਇਸ ਨੂੰ ਗੇਮ ਚੇਂਜਰ ਬਣਾ ਸਕਦਾ ਹੈ। ਭਾਰਤ ਦਾ ਇਹ ਕਦਮ ਦਰਸਾਉਂਦਾ ਹੈ ਕਿ ਉਹ ਆਪਣੀ ਰੱਖਿਆ ਸਮਰੱਥਾ ਨੂੰ ਲਗਾਤਾਰ ਮਜ਼ਬੂਤ ਕਰ ਰਿਹਾ ਹੈ। ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਭਾਰਤ ਨੇ ਅਜਿਹੀ ਸਫਲਤਾ ਹਾਸਲ ਕੀਤੀ ਹੋਵੇ। ਬਾਜ ਡਰੋਨ ਤੋਂ ਇਲਾਵਾ ਭਾਰਤ ਨੇ ਆਪਣੀ ਹਵਾਈ ਸੈਨਾ ਤੇ ਜਲ ਸੈਨਾ 'ਚ ਵੀ ਕਈ ਸੁਧਾਰ ਕੀਤੇ ਨੇ। ਭਾਰਤੀ ਹਵਾਈ ਸੈਨਾ ਕੋਲ ਹੁਣ ਰਾਫੇਲ ਜਹਾਜ਼ ਹੈ ਅਤੇ ਜਲ ਸੈਨਾ ਨੇ ਨਵੀਂ ਜੰਗੀ ਬੇੜੇ ਤੇ ਪਣਡੁੱਬੀਆਂ ਨੂੰ ਸ਼ਾਮਲ ਕੀਤਾ ਹੈ। ਭਾਰਤ ਨੇ ਪੁਲਾੜ ਖੇਤਰ ਵਿੱਚ ਵੀ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਜਿਵੇਂ ਕਿ ਚੰਦਰਯਾਨ ਅਤੇ ਮੰਗਲਯਾਨ ਮਿਸ਼ਨ ਅਤੇ ਸੂਰਜ ਦਾ ਅਧਿਐਨ ਕਰਨ ਲਈ ਲਾਂਚ ਕੀਤੇ ਗਏ ਆਦਿੱਤਿਆ L1। ਤਾਂ ਵੇਖਿਆ ਤੁਸੀਂ, ਭਾਰਤ ਵਿਸ਼ਵ ਵਿੱਚ ਇੱਕ ਸ਼ਕਤੀਸ਼ਾਲੀ ਅਤੇ ਸਨਮਾਨਜਨਕ ਸਥਾਨ ਬਰਕਰਾਰ ਰੱਖਣ ਲਈ ਦ੍ਰਿੜ ਹੈ। ਭਾਰਤ ਦੀ ਵਧਦੀ ਤਾਕਤ ਅਤੇ ਹਰ ਖੇਤਰ ਵਿੱਚ ਪ੍ਰਾਪਤੀਆਂ ਇਸ ਨੂੰ ਵਿਸ਼ਵ ਮਹਾਸ਼ਕਤੀ ਵਜੋਂ ਸਥਾਪਿਤ ਕਰਦੀਆਂ ਨੇ। ਇਸ ਨਵੇਂ ਯੁੱਗ ਵਿੱਚ ਭਾਰਤ ਆਪਣੀ ਫੌਜ, ਵਿਗਿਆਨ, ਟੈਕਨੋਲੋਜੀ ਤੇ ਕੂਟਨੀਤੀ ਰਾਹੀਂ ਦੁਨੀਆ ਨੂੰ ਇਹ ਸੰਦੇਸ਼ ਦੇ ਰਿਹਾ ਹੈ ਕਿ ਉਹ ਨਾ ਸਿਰਫ ਆਪਣੀ ਰੱਖਿਆ ਵਿੱਚ ਮਜ਼ਬੂਤ ਹੈ, ਸਗੋਂ ਦੁਨੀਆ ਨੂੰ ਅੱਗੇ ਵਧਣ ਵਿੱਚ ਵੀ ਮਦਦ ਕਰੇਗਾ। ਭਾਰਤ ਦੇ ਇਹਨਾਂ ਯਤਨਾਂ ਨੇ ਨਾ ਸਿਰਫ ਇਸ ਦੀ ਰਣਨੀਤਕ ਤਾਕਤ ਨੂੰ ਵਧਾਇਆ ਹੈ, ਸਗੋਂ ਰਾਸ਼ਟਰ ਦੇ ਆਤਮ ਵਿਸ਼ਵਾਸ ਅਤੇ ਵਿਕਾਸ ਨੂੰ ਵੀ ਉਤਸ਼ਾਹਿਤ ਕੀਤਾ ਹੈ। ਇਹ ਭਾਰਤ ਲਈ ਇੱਕ ਨਵੀਂ ਪਹਿਚਾਣ ਬਣਾਉਣ ਦਾ ਸਮਾਂ ਹੈ, ਜਿੱਥੇ ਇਹ ਨਾ ਸਿਰਫ ਆਪਣੀਆਂ ਸਰਹੱਦਾਂ ਦੇ ਅੰਦਰ ਸਗੋਂ ਪੂਰੀ ਦੁਨੀਆ ਵਿੱਚ ਆਪਣੀ ਸ਼ਕਤੀ ਅਤੇ ਪ੍ਰਭਾਵ ਸਥਾਪਿਤ ਕਰੇਗਾ।